ਰਾਜਨੀਤੀ ਹੈ, ਨੈਰੇਟਿਵ ਨਾਲ ਚੱਲਦੀ ਹੈ। ਇਹ ਨੈਰੇਟਿਵ ਹੀ ਹੈ ਜਿਹੜੇ ਘੜੇ ਜਾਂਦੇ ਆ। ਜਿਹਨੇ poster ਪਾਇਆ ਜਾਂ ਇਹ ਜਿਹਨੇ ਬਣਾਇਆ, ਉਹ ਮਾਫੀ ਮੰਗਣ। ਭਾਰਤੀ ਜਨਤਾ ਪਾਰਟੀ ਨੂੰ ਇਹਦੇ ਤੇ ਮਾਫੀ ਮੰਗਣ ਦੀ ਕਿਉਂ ਕੋਈ ਲੋੜ ਨਹੀਂ। ਸਕਰੀਨਸ਼ਾਟ ਹੈ, ਚੈੱਕ ਕਰੋ, ਤੁਹਾਡਾ ਵੀ ਹੁਣੀ ਬਣ ਜਾਊਗਾ। ਸੋ ਇਹ ਬਿਲਕੁਲ ਸ਼ਰਾਰਤ ਹੈ, ਮੇਰਾ ਵੀ ਬਣਾ ਸਕਦੇ ਹੋ। ਸਾਡੀ ਕਿਸੇ ਮਿਨਿਸਟਰੀ ਵੱਲੋਂ ਇਦਾਂ ਦਾ ਕੋਈ poster ਜਾਰੀ ਨਹੀਂ ਕੀਤਾ ਗਿਆ ਔਰ ਦੇਸ਼ ਦੀ ਕਿਸੇ ਵੀ ਮਿਨਿਸਟਰੀ ਵੱਲੋਂ ਇਦਾਂ ਦਾ poster ਜਾਰੀ ਨਹੀਂ ਕੀਤਾ ਗਿਆ। ਜਿਹੜਾ veer bal diwas ਦਾ ਨਾਮ ਹੈ, ਸਾਨੂੰ ਨਾਵਾਂ 'ਚ ਨਹੀਂ ਪੈਣਾ ਚਾਹੀਦਾ।
ਹਰ ਗੱਲ ਵਿੱਚ ਸਿਆਸਤ ਵਾੜਨਾ ਠੀਕ ਨਹੀਂ ਹੁੰਦਾ ਅਤੇ ਜਦੋਂ ਇਹ ਕੰਮ ਧਰਮ ਦੇ ਖੇਤਰ ਵਿੱਚ ਕੀਤਾ ਜਾਵੇ ਤਾਂ ਪੁੱਠਾ ਵੀ ਪੈ ਜਾਂਦਾ ਹੈ। ਵੈਸੇ ਤਾਂ ਹਰੇਕ ਸਿਆਸੀ ਪਾਰਟੀ ਧਰਮ ਦੇ ਨਾਂ ਉੱਤੇ ਸਿਆਸਤ ਕਰਦੀ ਹੈ, ਪਰ BJP ਇਸ ਵਿੱਚ ਮੋਹਰੀ ਮੰਨੀ ਜਾਂਦੀ ਹੈ। ਹੁਣ ਇਹ ਪਾਰਟੀ ਕੌਮੀ ਪੱਧਰ ਉੱਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਕਰਵਾ ਰਹੀ ਹੈ। ਵੱਡੀ ਪੱਧਰ ਉੱਤੇ ਇਸ ਨੇ ਗੁਰੂ ਗੋਬਿੰਦ ਸਿੰਘ ਜੀ ਅਤੇ ਸਾਹਿਬਜ਼ਾਦਿਆਂ ਦੀਆਂ ਦੇਸ਼ ਭਰ ਵਿੱਚ ਤਸਵੀਰਾਂ ਲਾਈਆਂ ਨੇ। BJP ਵੱਲੋਂ ਕਈ ਸੂਬਿਆਂ ਅੰਦਰ ਇਹ ਦਿਵਸ ਮਨਾਇਆ ਜਾ ਰਿਹਾ ਹੈ, ਪਰ ਇਸ ਨੂੰ veer bal diwas ਨਾਮ ਦੇਣ ਉੱਤੇ ਇਤਰਾਜ਼ ਉੱਠੇ ਨੇ। ਰੌਲਾ ਸਿਰਫ ਨਾਮ ਨੂੰ ਲੈ ਕੇ ਨਹੀਂ ਪਿਆ, ਸਗੋਂ ਗੁਰੂ ਸਾਹਿਬ ਅਤੇ ਸਾਹਿਬਜ਼ਾਦਿਆਂ ਦੀ ਇੱਕ ਤਸਵੀਰ ਵੀ ਵੱਡੇ ਵਿਵਾਦ ਦਾ ਕਾਰਨ ਬਣੀ ਹੈ, ਜੋ ਇੱਕ cartoon ਵਾਂਗ ਦਿਖਾਈ ਗਈ ਹੈ। veer bal diwas ਨਾਮ ਤਾਂ ਦੋ ਹਜ਼ਾਰ ਤੇਈ ਵਿੱਚ ਹੀ ਕਰ ਦਿੱਤਾ ਸੀ। ਉਸੇ ਵਕਤ ਹਰ ਸਾਲ ਛੱਬੀ ਦਸੰਬਰ ਨੂੰ ਇਹ ਦਿਹਾੜਾ ਮਨਾਉਣ ਦਾ BJP ਨੇ ਐਲਾਨ ਕੀਤਾ ਹੋਇਆ। ਫਿਰ ਆਹ ਹੁਣ ਇਤਰਾਜ਼ ਅਤੇ ਰੌਲਾ ਕਿਉਂ? ਇਹ ਅਸਲ ਵਿੱਚ ਉਸੇ ਤਸਵੀਰ ਕਰਕੇ ਹੈ ਜਿਸ ਵਿੱਚ cartoon ਵਾਂਗ ਪੇਸ਼ ਕਰਨ ਦੀ BJP ਗਲਤੀ ਕਰ ਗਈ, ਭਾਵੇਂ BJP ਹੁਣ ਇਸ ਤੋਂ ਮੁਨਕਰ ਹੋ ਗਈ ਹੈ। ਦੂਜਾ ਕਾਰਨ ਵੋਟਾਂ ਨੇ, ਕਿਉਂਕਿ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਸਾਰੀਆਂ ਧਿਰਾਂ ਇਸੇ ਸਿਆਸੀ ਜੰਗ ਨੂੰ ਜਿੱਤਣ ਲਈ ਧਰਮ ਦੀ ਵਰਤੋਂ ਤੋਂ ਵੀ ਗੁਰੇਜ਼ ਨਹੀਂ ਕਰ ਰਹੀਆਂ। ਭਾਵੇਂ ਅੱਜ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਕੇ BJP ਇਸ ਵਿਵਾਦਤ poster ਨੂੰ ਪਾਉਣ ਤੋਂ ਮੁਨਕਰ ਹੋ ਗਈ ਅਤੇ ਇਹ BJP ਦੇ ਸੋਸ਼ਲ ਮੀਡੀਆ ਉੱਤੇ ਵੀ ਮੌਜੂਦ ਨਹੀਂ ਹੈ, ਪਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਇਸ ਉੱਤੇ ਇਤਰਾਜ਼ ਕੀਤੇ ਅਤੇ ਸ਼੍ਰੀ akal takht sahib, shiromani ਕਮੇਟੀ ਅਤੇ shiromani aklai dal ਨੇ ਵੀ ਇਸ ਦੀ ਨਿਖੇਧੀ ਕੀਤੀ ਹੈ। ਇਹ cartoon ਵਰਗੀ ਤਸਵੀਰ ਅਸੀਂ ਇੱਥੇ ਦਿਖਾਉਣੀ ਵੀ ਨਹੀਂ ਚਾਹੁੰਦੇ। ਆਲ ਇੰਡੀਆ ਕਾਂਗਰਸ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਨੂੰ ਸ਼ੇਅਰ ਕਰਕੇ ਮੁੱਦਾ ਚੁੱਕਿਆ, ਪਰ ਹੁਣ ਇਹ ਉੱਥੇ ਵੀ ਨਹੀਂ ਲੱਭ ਰਹੀ। ਸਿਰਫ ਆਹ ਇੱਕ ਪੀਐਮ modi ਦੀ ਫੋਟੋ ਵਾਲੀ ਉਸੇ ਪੋਸਟ ਦੀ ਤਸਵੀਰ ਰਹਿ ਗਈ ਹੈ। ਜਦੋਂ ਰੌਲੇ ਉੱਠੇ ਤਾਂ BJP ਵੀ ਸੰਭਲ ਗਈ, ਨਾ ਸਿਰਫ ਸੰਭਲੀ ਸਗੋਂ ਗਲਤੀ ਦਾ ਅਹਿਸਾਸ ਕਰਕੇ ਪਿੱਛੇ ਵੀ ਹਟ ਗਈ। ਉਸਨੇ ਅਜਿਹਾ ਕੋਈ ਵੀ poster BJP ਜਾਂ ਕਿਸੇ ਮੰਤਰਾਲੇ ਵੱਲੋਂ ਜਾਰੀ ਨਾ ਕਰਨ ਦਾ ਦਾਅਵਾ ਕੀਤਾ ਹੈ। ਚੰਗੀ ਗੱਲ ਹੈ ਜੇ ਕੋਈ ਧਾਰਮਿਕ ਖੇਤਰ ਵਿੱਚ ਗਲਤੀ ਹੋਣ ਉੱਤੇ ਮੰਨ ਲਵੇ ਅਤੇ ਪਿੱਛੇ ਹਟ ਜਾਵੇ, ਪਰ ਸਿਆਸਤ ਕਿੱਥੇ ਪਿੱਛੇ ਹਟਣ ਦਿੰਦੀ ਹੈ। ਸੱਤਾਧਾਰੀ ਆਮ ਆਦਮੀ ਪਾਰਟੀ ਤਾਂ ਇਉਂ ਮਗਰ ਪੈ ਗਈ ਜਿਵੇਂ ਕੱਲ੍ਹ ਨੂੰ ਕੋਈ ਹੋਰ ਮੌਕਾ ਨਹੀਂ ਮਿਲਣਾ ਅਤੇ ਆਹ ਸੁਨਹਿਰੀ ਮੌਕਾ ਹੱਥੋਂ ਨਿਕਲਣ ਨਹੀਂ ਦੇਣਾ। BJP ਦਾ ਆਪਣਾ ਹੀ ਸਟਾਈਲ ਹੈ, ਇਹ ਬਚਾਅ ਮੋਡ ਵਿੱਚ ਆਉਣਾ ਨਹੀਂ ਜਾਣਦੀ, ਸਗੋਂ ਇਹ ਤਾਂ ਕੁਝ ਵੀ ਹੋ ਜਾਵੇ ਉਲਟਾ ਹਮਲਾਵਰ ਹੋ ਜਾਂਦੀ ਹੈ। ਅੱਜ ਵੀ BJP ਨੇ ਇਸ ਮੁੱਦੇ ਉੱਤੇ ਖੁੱਲ੍ਹ ਕੇ ਆਪਣੀ ਗੱਲ ਰੱਖੀ। ਪੰਜਾਬ ਤੋਂ ਲੈ ਕੇ delhi ਅਤੇ ਰਾਜਸਥਾਨ ਤੱਕ ਭਾਜਪਾ ਦੇ ਆਗੂ ਸਾਹਮਣੇ ਆਏ। ਉਹਨਾਂ ਸ਼ਹਾਦਤ ਸੰਬੰਧੀ ਸਮਾਗਮ ਕਰਵਾਉਣ ਸਣੇ ਹੋਰ ਕਾਰਜ ਗਿਣਾਏ ਅਤੇ ਨਾਲ ਹੀ ਵਿਰੋਧੀਆਂ ਨੂੰ ਰਗੜੇ ਵੀ ਲਾਏ। ਉਲਟਾ shiromani aklai dal ਨੂੰ ਵੀ ਇਹ ਕਹਿ ਕੇ ਘੜੀਸ ਲਿਆ ਕਿ ਉਹਨਾਂ ਵੀ veer bal diwas ਦੀ ਸਿਫਾਰਸ਼ ਕੀਤੀ ਸੀ। shiromani aklai dal ਹੁਣ ਸਫਾਈਆਂ ਦਿੰਦਾ ਫਿਰਦਾ ਹੈ। ਮਨਜੀਤ singh ਜੀਕੇ ਨੇ ਆਖਿਆ ਕਿ ਭਾਜਪਾ ਦੇ ਬੁਲਾਰੇ ਸਰਾਸਰ ਝੂਠ ਬੋਲ ਰਹੇ ਨੇ। shiromani aklai dal ਅਤੇ delhi ਸਿੱਖ gurdwara ਪ੍ਰਬੰਧਕ ਕਮੇਟੀ ਨੇ ਨਾ ਕਿਸੇ ਸੈਮੀਨਾਰ ਵਿੱਚ, ਨਾ ਹੀ ਕਿਸੇ ਪ੍ਰੈਸ ਨੋਟ ਵਿੱਚ ਕਦੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦਿਹਾੜੇ ਨੂੰ veer bal diwas ਨਾਮ ਦੇਣ ਦੀ ਮੰਗ ਕੀਤੀ। ਉਹ ਤਾਂ ਭਾਜਪਾ ਉੱਤੇ ਰਾਜਨੀਤਿਕ ਏਜੰਡੇ ਦੀ ਪੂਰਤੀ ਲਈ ਸੰਗਤ ਨੂੰ ਗੁੰਮਰਾਹ ਕਰਨ ਦੇ ਦੋਸ਼ ਮੜ੍ਹ ਰਹੇ ਨੇ। ਸਾਬਕਾ ਕੇਂਦਰੀ ਮੰਤਰੀ ਅਤੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਇਸ ਦੀ ਨਿਖੇਧੀ ਕੀਤੀ ਹੈ। ਹਰਸਿਮਰਤ ਕੌਰ ਬਾਦਲ ਨੇ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਪਹਿਲਾਂ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਅਣਦੇਖੀ ਕਰਕੇ ਅਤੇ ਸਿੱਖ ਮਰਿਆਦਾ ਦੇ ਖਿਲਾਫ ਚੱਲ ਕੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦਿਹਾੜੇ ਦਾ ਨਾਮ veer bal diwas ਰੱਖਿਆ ਅਤੇ ਹੁਣ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦਿਹਾੜੇ ਨੂੰ ਗੈਰ ਸਿੱਖ ਵਿਚਾਰਧਾਰਾ ਨਾਲ ਜੋੜ ਕੇ ਪੇਸ਼ ਕਰਨ ਦਾ ਜੋ ਕੋਝਾ ਯਤਨ ਕੀਤਾ ਜਾ ਰਿਹਾ ਹੈ, ਇਹ ਬਹੁਤ ਮੰਦਭਾਗਾ ਅਤੇ ਨਿੰਦਣਯੋਗ ਹੈ। ਅਜਿਹਾ ਪ੍ਰਚਾਰ ਸਿੱਖ ਸਿਧਾਂਤਾਂ ਉੱਤੇ ਸਿੱਧਾ ਹਮਲਾ ਹੈ ਅਤੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ। ਕੇਂਦਰ ਸਰਕਾਰ ਤੁਰੰਤ ਅਜਿਹੇ ਗੁੰਮਰਾਹਕੁੰਨ ਪ੍ਰਚਾਰ ਨੂੰ ਬੰਦ ਕਰੇ ਅਤੇ ਅਜਿਹੇ ਪ੍ਰੋਗਰਾਮਾਂ ਉੱਪਰ ਪੂਰਨ ਪਾਬੰਦੀ ਲਾਈ ਜਾਵੇ। ਹਰਸਿਮਰਤ ਕੌਰ ਬਾਦਲ ਦੇ ਇਸ ਬਿਆਨ ਦੀ shiromani ਕਮੇਟੀ ਨੇ ਵੀ ਸ਼ਲਾਘਾ ਕੀਤੀ ਹੈ। ਉਧਰ shiromani ਕਮੇਟੀ ਵੱਲੋਂ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਮੁੱਦੇ ਉੱਤੇ ਭਾਜਪਾ ਨੂੰ ਕਰੜੇ ਹੱਥੀਂ ਲਿਆ। ਨਾਲ ਹੀ ਉਹਨਾਂ ਪੰਜਾਬ ਸਰਕਾਰ ਵੱਲੋਂ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਬਣਾਉਣ ਨੂੰ ਸਿੱਖ ਧਰਮ ਵਿੱਚ ਸਿੱਧੀ ਦਖਲਅੰਦਾਜ਼ੀ ਅਤੇ akal takht sahib ਨੂੰ ਚੁਣੌਤੀ ਕਰਾਰ ਦਿੱਤਾ। ਗੱਲ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਈ ਹੈ ਤਾਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar giani Kuldeep singh gargajj ਨੇ ਵੀ ਸਪਸ਼ਟ ਆਖਿਆ ਕਿ veer bal diwas ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੋਕ ਸਭਾ ਮੈਂਬਰਾਂ ਨੂੰ ਲਿਖੇ ਪੱਤਰ ਰਾਹੀਂ ਅਪੀਲ ਨਹੀਂ ਸਗੋਂ ਆਦੇਸ਼ ਜਾਰੀ ਕੀਤੇ ਗਏ ਸਨ। ਉਹਨਾਂ ਆਖਿਆ ਕਿ ਅਕਾਲ ਤਖਤ ਸਾਹਿਬ ਹਮੇਸ਼ਾ ਆਦੇਸ਼ ਹੀ ਜਾਰੀ ਕਰਦਾ ਹੈ। ਉਹਨਾਂ ਆਖਿਆ ਕਿ ਲੋਕ ਸਭਾ ਮੈਂਬਰਾਂ ਨੂੰ ਲਿਖੇ ਪੱਤਰ ਵਿੱਚ ਆਦੇਸ਼ ਜਾਰੀ ਕੀਤੇ ਗਏ ਸਨ ਕਿ ਉਹ ਇਹ ਮੁੱਦਾ ਲੋਕ ਸਭਾ ਵਿੱਚ ਚੁੱਕਣ। ਉਹਨਾਂ ਇਹ ਵੀ ਦੱਸਿਆ ਕਿ ਪੰਜਾਬ ਨਾਲ ਸੰਬੰਧਿਤ ਕੇਂਦਰੀ ਰਾਜ ਮੰਤਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਜਿਹਾ ਕੋਈ ਪੱਤਰ ਨਹੀਂ ਭੇਜਿਆ ਗਿਆ। ਉਹਨਾਂ ਦਾ ਭਾਵ ਰਵਨੀਤ ਬਿੱਟੂ ਤੋਂ ਸੀ। ਇਸ ਮੁੱਦੇ ਉੱਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਅਤੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਦੇਖੋ bjp ਨੂੰ ਕਿਵੇਂ ਘੇਰਿਆ। ਨਾਲ ਹੀ ਉਹਨਾਂ shiromani ਕਮੇਟੀ ਦੀ ਇਸ ਮੁੱਦੇ ਉੱਤੇ ਚੁੱਪੀ ਉੱਪਰ ਵੀ ਸਵਾਲ ਖੜ੍ਹੇ ਕੀਤੇ। ਉਹਨਾਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਕੁਲਦੀਪ ਸਿੰਘ gargajj ਨੂੰ ਵੀ ਕਮੈਂਟ ਕਰਨ ਲਈ ਆਖਿਆ ਅਤੇ ਨਾਲ ਹੀ ਆਖਿਆ, ਵੈਸੇ ਤਾਂ jathedar ਸਾਹਿਬ ਹਰ ਮੁੱਦੇ ਉੱਤੇ ਕਮੈਂਟ ਕਰ ਰਹੇ ਨੇ। ਇਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਅਸਿੱਧੇ ਰੂਪ ਵਿੱਚ shiromani aklai dal ਨੂੰ ਆਪਣੇ ਵੱਲੋਂ ਘੇਰਨ ਦਾ ਯਤਨ ਕੀਤਾ।
bjp ਨੇ ਇੱਕ ਵਾਰ ਫਿਰ ਸਿੱਖ ਸੈਂਟੀਮੈਂਟਸ ਦਾ, ਸਿੱਖ ਆਸਥਾ ਦਾ ਮਜ਼ਾਕ ਬਣਾਇਆ। ਇੱਕ ਪਾਸੇ ਤੇ ਇਸ ਟਾਈਮ ਛੋਟੇ ਔਰ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਆਹੀ ਉਹ ਦਿਨ ਹੈ ਜਦੋਂ ਸਾਰਾ ਪਰਿਵਾਰ ਗੁਰੂ ਸਾਹਿਬ ਦਾ ਜਿਹੜਾ ਹੈ ਸ਼ਹੀਦ ਹੋ ਗਿਆ ਔਰ ਲੋਕ ਵਿਰਾਗ ਨਾਲ ਸ਼ਰਧਾ ਦੇ, ਆਸਥਾ ਦੇ ਜਿਹੜਾ ਸਤਿਕਾਰ ਹੈ ਉਹ ਛੋਟੇ ਔਰ ਵੱਡੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਭੇਟ ਕਰ ਰਿਹਾ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫੇਰ ਇਹਨਾਂ ਦਿਨਾਂ 'ਚ ਹੀ ਗੁਰੂ ਸਾਹਿਬਾਨਾਂ ਦਾ ਜਿਸ ਤਰੀਕੇ ਨਾਲ cartoon ਦੇ ਰਾਹੀਂ ਸਿੱਖ ਸੈਂਟੀਮੈਂਟ ਦਾ, ਸਿੱਖਾਂ ਦਾ ਮਜ਼ਾਕ ਬਣਾਉਣ ਦੀ ਗੱਲ ਕੀਤੀ, ਇਹਨੂੰ ਅਸੀਂ ਕੰਡੈਮ ਕਰਦੇ ਹਾਂ ਔਰ shiromani gurdwara ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਤੇ ਜ਼ਰੂਰ ਸੀਰੀਅਸ ਨੋਟ ਲਿਆ ਜਾਵੇ। ਤੁਹਾਡੀ ਇਹ ਚੁੱਪੀ ਵੀ ਕਈ ਸਵਾਲ ਖੜੇ ਕਰਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਾਨਸਿਕਤਾ ਹੈ ਗੁਰੂ ਸਾਹਿਬਾਨਾਂ ਨੂੰ ਲੈ ਕੇ, ਸਾਹਿਬਜ਼ਾਦਿਆਂ ਦੇ ਸਤਿਕਾਰ ਨੂੰ ਲੈ ਕੇ, ਉਹ ਇੱਕ ਵਾਰ ਫੇਰ ਉੱਭਰੀ ਹੈ। ਉਹਨਾਂ ਨੇ ਇੱਕ ਇਸ cartoon ਦੇ ਰਾਹੀਂ ਸਿੱਖ ਗੁਰੂ ਸਾਹਿਬਾਨਾਂ ਦਾ ਮਜ਼ਾਕ ਬਣਾਉਣ ਦੀ, ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੀ ਜਿੰਨੀ ਵੱਧ ਤੋਂ ਵੱਧ ਕੰਡੈਮ ਜਿਹਨੂੰ ਕੀਤਾ ਜਾਵੇ ਓਨਾ ਘੱਟ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ।
BJP ਨੇ ਇੱਕ ਬੜੀ ਕੋਝੀ ਤੇ ਬੜੀ ਨੀਵੇਂ ਲੈਵਲ ਦੀ ਹਰਕਤ ਕੀਤੀ ਹੈ। ਇਸ ਵੇਲੇ ਪੰਜਾਬ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਦੇ, ਚਾਰਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਜਾ ਰਹੇ ਆ, ਸਿੱਖਾਂ ਦੇ ਅੰਦਰ ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ। ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ, ਉਸ ਸਮੇਂ BJP ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਹੈ, ਉਹ ਹਰ ਟਾਈਮ ਕਦੇ ਨਾ ਕਿਤੇ ਜਗ੍ਹਾ ਤੇ ਝਲਕਦੀ ਰਹਿੰਦੀ ਹੈ। ਔਰ ਉਹਨਾਂ ਨੇ ਇੱਕ ਆਪਣੇ ਪੇਜ ਦੇ ਉੱਤੇ cartoon ਪਾਇਆ ਜਿਹੜਾ ਸਾਡੇ ਚਾਰ ਸਾਹਿਬਜ਼ਾਦਿਆਂ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ cartoon ਪਾਉਣਾ, ਮੈਂ ਸਮਝਦਾ ਕਿ ਇਹ ਬਹੁਤ ਹੀ ਘਟੀਆ ਨੀਵੇਂ ਲੈਵਲ ਦੀ BJP ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਹੈ, ਉਹ ਦਰਸਾਉਂਦੀ ਹੈ। ਔਰ ਉਹਨਾਂ ਨੇ ਟਾਈਮ ਵੀ ਉਹ ਚੁਣਿਆ ਜਦੋਂ ਸਾਡੇ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ, ਉਸ ਸਮੇਂ BJP ਨੇ ਇੱਕ ਘਿਨਾਉਣੀ ਹਰਕਤ ਜਿਹੜੀ ਕੀਤੀ ਹੈ। ਇਹ ਟਾਈਮ ਚੁਣ ਕੇ ਉਹਨਾਂ ਨੇ ਇਹ cartoon ਪਾ ਕੇ ਤੇ ਸਾਡੇ ਪ੍ਰਤੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ। BJP ਦੀ BJP ਦੀ ਨੀਤੀ, BJP ਦੀ ਨੀਅਤ ਪੰਜਾਬ ਪ੍ਰਤੀ, ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ, ਸਿੱਖ, ਸਭ ਪੰਜਾਬੀ ਜਾਣਦੇ ਆ। ਪਰ ਇਹਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ। ਸਾਡੇ ਦਸਵੇਂ ਪਾਤਸ਼ਾਹ, ਸਾਡੇ ਚਾਰੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ cartoon ਪਾਉਣ ਦਾ। ਪਰ ਸਾਡੇ sgpc ਦੇ ਪ੍ਰਧਾਨ ਸਾਹਿਬ, ਧਾਮੀ ਸਾਹਿਬ, ਸਮੁੱਚੀ sgpc ਇਹਦੇ ਤੇ ਚੁੱਪ ਹੈ। ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ, ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ, bjp ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ। ਮੇਰੀ ਸਮਝ ਤੋਂ ਬਾਹਰ ਹੈ ਕਿ ਉਹਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ bjp ਦੇ ਪ੍ਰਤੀ ਚੁੱਪ ਨੇ। ਉਹ ਕਿੱਦਾਂ ਮਤਲਬ ਜਿਹੜਾ ਇਹ cartoon ਜਿਹੜਾ poster ਰਿਲੀਜ਼ ਕੀਤਾ ਗਿਆ, ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ sgpc ਵਾਲੇ ਐਕਸ਼ਨ ਲੈਂਦੇ, ਚਾਹੀਦਾ ਸੀਗਾ ਕਿ ਸਾਡੇ ਸ਼੍ਰੀ akal takht sahib ਦੇ jathedar ਸਾਹਿਬ ਉਸੇ ਵੇਲੇ ਇੱਥੇ ਕਮੈਂਟ ਕਰਦੇ। jathedar ਸਾਹਿਬ ਬਹੁਤ ਮਾਮਲਿਆਂ ਤੇ ਅੱਜ ਕੱਲ੍ਹ ਕਮੈਂਟ ਕਰ ਰਹੇ ਆ, ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮਤਲਬ ਦਰਜ ਕੀਤਾ। ਮੈਂ ਇਹ ਇਹ ਮਤਲਬ ਮੈਂ ਸਮਝਦਾ ਕਿ jathedar ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀਗੀ, ਕਿਉਂਕਿ ਬਹੁਤ ਵੱਡਾ ਇਸ਼ੂ ਹੈ। ਜੇ sgpc ਨੇ ਨਹੀਂ ਕੀਤੀ ਤੇ jathedar ਸਾਹਿਬ ਨੂੰ ਕਰਨੀ ਚਾਹੀਦੀ ਸੀਗੀ, ਉਹਨਾਂ ਨੇ ਵੀ ਨਹੀਂ ਕੀਤੀ ਔਰ sgpc ਨੇ ਵੀ ਨਹੀਂ ਕੀਤੀ, ਔਰ bjp ਵਾਲਿਆਂ ਨੇ ਮਤਲਬ poster ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਥਰੂ bjp ਦੇ ਆਗੂਆਂ ਨੂੰ, bjp ਦੇ ਹਾਈ ਕਮਾਂਡ ਨੂੰ, ਅਮਿਤ ਸ਼ਾਹ ਜੀ ਨੂੰ, modi ਜੀ ਨੂੰ, ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ, ਮੈਂ ਉਹਨਾਂ ਨੂੰ ਕਹੂੰਗਾ ਕਿ ਇਸ poster ਦੀ ਮਾਫੀ ਮੰਗਣ। ਇਹ ਉਹਨਾਂ ਨੇ ਬੜਾ ਬੱਜਰ ਗੁਨਾਹ ਕੀਤਾ ਉਹਨਾਂ ਦੀ ਪਾਰਟੀ ਨੇ। ਜਿੰਨੇ ਵੀ ਇਹ poster ਪਾਇਆ ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ, ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
shiromani aklai dal ਵੱਲੋਂ veer bal diwas ਨਾਮ ਦੀ ਸਹਿਮਤੀ ਅਤੇ ਸਿਫਾਰਿਸ਼ ਦਾ ਜੋ ਮੁੱਦਾ ਭਾਜਪਾ ਦੇ ਆਗੂ ਚੁੱਕ ਰਹੇ ਨੇ, ਉਸ ਨੇ ਵੀ ਮਾਹੌਲ ਗਰਮਾ ਦਿੱਤਾ ਹੈ। ਇਸ ਵਿੱਚ ਖਿੱਚੇ ਜਾਣ ਉੱਤੇ ਸਫਾਈ ਦੇਣ ਲਈ ਸਾਹਮਣੇ ਆਏ ਮਨਜੀਤ singh ਜੀਕੇ ਅਤੇ ਉਹਨਾਂ ਆਪਣਾ ਨਾਮ ਇਸ ਵਿੱਚ ਖਿੱਚਣ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਚੇਤਾਵਨੀ ਦਿੱਤੀ। ਉਹਨਾਂ ਇਹ ਤਰਕ ਵੀ ਦਿੱਤਾ ਕਿ ਸਾਹਿਬਜ਼ਾਦਿਆਂ ਨੂੰ ਬਾਲ ਕਹਿਣਾ ਗਲਤ ਹੈ, ਕਿਉਂਕਿ ਸਮੁੱਚਾ ਸਿੱਖ ਜਗਤ ਉਹਨਾਂ ਨੂੰ ਬਾਬੇ ਆਖ ਕੇ ਸੰਬੋਧਨ ਕਰਦਾ ਹੈ।
ਅੱਜ ਕੱਲ੍ਹ ਇੱਕ ਕੰਟਰੋਵਰਸੀ ਚੱਲਦੀ ਪਈ ਹੈ, ਜਿਹਦੇ 'ਚ ਇੱਕ ਬਲੀਆਵਾਲ ਸਾਹਿਬ ਨੇ, ਜਿਨ੍ਹਾਂ ਨੂੰ ਮੈਂ ਵੀ ਨਹੀਂ ਪਛਾਣਦਾ, bjp ਦੇ ਲੀਡਰ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ veer bal diwas ਹੈ, ਉਹਦੀ ਮੰਗ aklai dal ਨੇ ਕੀਤੀ ਸੀ, ਸਰਦਾਰ ਸੁਖਬੀਰ singh ਬਾਦਲ ਨੇ। ਮੈਂ ਉਸ ਵੇਲੇ ਪ੍ਰਧਾਨ ਸੀਗਾ, ਮਨਜੀਤ singh ਜੀਕੇ ਨੇ, ਔਰ ਵਿਗਿਆਨ ਭਵਨ 'ਚ ਪ੍ਰੋਗਰਾਮ ਹੋਇਆ ਸੀ, ਜਿੱਥੇ ਸਮ੍ਰਿਤੀ ਇਰਾਨੀ, ਜਿੱਥੇ ਪ੍ਰਵੇਸ਼ ਵਰਮਾ, ਜਿੱਥੇ ਵਿਜੇ ਕੁਮਾਰ ਮਲਹੋਤਰਾ ਔਰ ਇੰਡੀਆ ਟੀਵੀ ਦੇ ਜਿਹੜੇ ਮਾਲਕ ਨੇ, ਉਹ ਵੀ ਉੱਥੇ ਸਨ, ਰਜਤ ਸ਼ਰਮਾ। ਮੈਂ ਸਮਝਦਾ ਵਾਂ ਕਿ ਇਹ ਕੰਟਰੋਵਰਸੀ ਸ਼ੁਰੂ ਕਿੱਥੋਂ ਹੋਈ? jathedar akal takht sahib gargajj ਸਾਹਿਬ ਨੇ ਚਿੱਠੀ ਲਿਖੀ ਹੈ ਸਿੱਖ ਐਮਪੀਆਂ ਨੂੰ ਕਿ ਉਹ ਸਰਕਾਰ ਨੂੰ ਲੈਟਰ ਲਿਖਣ ਔਰ ਇਸ ਗੱਲ ਦਾ ਵਿਰੋਧ ਰੱਖਣ, ਵਿਰੋਧ ਕਰਨ ਕਿ ਸਾਹਿਬਜ਼ਾਦੇ ਜਿਹੜੇ ਨੇ, ਉਹਨਾਂ ਨੂੰ ਬਾਲ ਨਹੀਂ ਕਿਹਾ ਜਾ ਸਕਦਾ, ਅਸੀਂ ਉਹਨਾਂ ਨੂੰ ਬਾਬੇ ਆਖਦੇ ਹਾਂ। ਉਹਨਾਂ ਦਾ ਜਿਹੜਾ ਸ਼ਹਾਦਤ ਸੀਗੀ, ਮੈਂ ਸਮਝਦਾ ਵਾਂ ਕਿ ਉਹ ਏਡੀ ਵੱਡੀ ਸੀ ਕਿ ਉਹਨਾਂ ਨੇ ਵੱਡਿਆਂ ਵਾਲਾ ਕੰਮ ਕੀਤਾ, ਬਾਬਿਆਂ ਵਾਲਾ ਕੰਮ ਕੀਤਾ। ਲੇਕਿਨ bjp ਦੇ ਆਪਣੇ ਏਜੰਡੇ ਨੇ, ਉਹਨਾਂ ਦੇ ਇੱਕ ਲੀਡਰ ਨੇ ਇਹ ਟਵੀਟ ਕਰ ਦਿੱਤਾ, ਜਿਹੜਾ ਦੂਰ ਦੂਰ ਤੱਕ ਇਹਦੇ 'ਚ ਕੋਈ ਸੱਚਾਈ ਨਹੀਂ ਹੈ।
ਪਹਿਲੀ ਤੇ ਗੱਲ, ਮੈਂ ਲੀਗਲ ਨੋਟਿਸ ਦਵਾਂਗਾ ਜਿਹੜਾ ਮੇਰਾ ਨਾਮ ਵਰਤਦੇ ਪਏ ਨੇ ਉਹਦੇ ਵਿੱਚ ਕਿ ਮਨਜੀਤ ਸਿੰਘ ਉਸ ਪ੍ਰੋਗਰਾਮ ਸੀਗਾ, delhi ਕਮੇਟੀ ਨੇ ਆਰਗੇਨਾਈਜ਼ ਕੀਤਾ ਸੀ। ਮੈਂ ਕਹਿਣਾ ਚਾਹੁੰਦਾ, delhi gurdwara ਕਮੇਟੀ ਦੀ ਕੋਈ ਪ੍ਰੈਸ ਸਟੇਟਮੈਂਟ ਦਿਖਾ ਦਿਓ ਜਿਹਦੇ 'ਚ ਅਸੀਂ ਮੰਗ ਕੀਤੀ ਹੋਵੇ ਕਿ veer bal diwas ਹੋਣਾ ਚਾਹੀਦਾ, ਉਹ ਦਿਖਾ ਦਿਓ। ਨਹੀਂ ਦਿਖਾ ਪਾਓਗੇ। ਔਰ ਫਿਰ ਮੈਂ ਤੁਹਾਨੂੰ ਆਪਣੀ ਸਪੀਚ ਦੀ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਪੀਚ ਦੀ ਮੈਂ ਪੂਰਾ ਲਿੰਕ ਭੇਜ ਦਵਾਂ, ਉਹ ਸੁਣੋ, ਉਹਦੇ 'ਚ ਦੱਸੋ ਕਿ ਕਿਹੜੀ ਜਗ੍ਹਾ veer bal diwas ਦਾ ਜ਼ਿਕਰ ਵੀ ਹੋਇਆ। ਜ਼ਿਕਰ ਹੋਇਆ ਸੀਗਾ ਕਿ ਦੂਰਦਰਸ਼ਨ ਤੇ ਇਹਦੇ ਪ੍ਰੋਗਰਾਮ ਸਾਹਿਬਜ਼ਾਦਿਆਂ ਦਾ ਬਣਾ ਕੇ ਦਿਖਾਣਾ ਚਾਹੀਦਾ। ਸਰਕਾਰੀ ਕਿਤਾਬਾਂ 'ਚ modi ਸਾਹਿਬ ਨੇ ਐਲਾਨ ਕੀਤਾ ਸੀ, ਅਸੀਂ ਉਹਦਾ ਧੰਨਵਾਦ ਕੀਤਾ ਸੀਗਾ ਕਿ ਉਹ ਸਰਕਾਰੀ ਕਿਤਾਬਾਂ 'ਚ ਹਿਸਟਰੀ ਆਣੀ ਚਾਹੀਦੀ, ਅਸੀਂ ਮੁਗਲਾਂ ਦੀ ਹਿਸਟਰੀ ਤਾਂ ਪੜ੍ਹਾਉਂਦੇ ਹਾਂ, ਸਾਹਿਬਜ਼ਾਦਿਆਂ ਦੀ ਹਿਸਟਰੀ ਵੀ ਪੜ੍ਹਾਈ ਜਾਵੇ। ਸਭ ਤੋਂ ਵੱਡੀ ਹੈਰਾਨਗੀ ਮੈਨੂੰ ਉਦੋਂ ਹੋਈ, ਮੈਂ ਉਸ ਦਾ ਨਹੀਂ ਨੋਟਿਸ ਲੈ ਰਿਹਾ ਸੀ, ਅੱਜ jathedar ਹਰਪ੍ਰੀਤ ਸਿੰਘ ਜੀ, ਸਾਬਕਾ jathedar akal takht sahib, ਉਹਨਾਂ ਨੇ ਅੱਜ ਟਵੀਟ ਕੀਤਾ ਜਾਂ ਸੋਸ਼ਲ ਮੀਡੀਆ ਤੇ ਪਾਇਆ ਬਲੀਆਵਾਲ ਨੂੰ ਉੱਥੇ ਦਿਖਾ ਕੇ ਔਰ ਇਹ ਆਖਿਆ ਕਿ ਬਈ ਇਹ ਡਿਮਾਂਡ ਜਿਹੜੀ ਹੈ। ਮੈਂ ਸਮਝਦਾ jathedar ਸਾਹਿਬ, ਜਦੋਂ ਤੁਸੀਂ ਆਪ ਗੱਦੀ ਨਸ਼ੀਨ ਸਨ, ਤੁਸੀਂ ਜਦੋਂ ਅਕਾਲ ਤਖਤ ਤੇ ਆਪ jathedar ਸੀਗੇ, ਤੁਸੀਂ ਇਹਦਾ ਨੋਟਿਸ ਲਿਆ ਸੀ, ਸੰਗਿਆਨ ਲਿਆ ਸੀ, ਤੁਸੀਂ ਇਹਦੀਆਂ ਲੈਟਰਾਂ ਲਿਖੀਆਂ ਸੀ, ਸਾਡੀਆਂ ਸ਼ਿਕਾਇਤਾਂ ਤੁਹਾਡੇ ਕੋਲ ਹੈਗੀਆਂ ਸੀਗੀਆਂ। ਅੱਜ ਤੁਸੀਂ bjp ਦੇ ਇੱਕ ਅਨਨੋਨ ਬੰਦੇ ਦਾ ਟਵੀਟ ਚੁੱਕ ਕੇ ਤੁਸੀਂ ਟਰੋਲਰ ਦਾ ਕੰਮ ਕਰਦੇ ਪਏ ਹੋ, ਸ਼ੋਭਾ ਨਹੀਂ ਦਿੰਦਾ। ਮੈਂ ਸਮਝਦਾ ਸਿਆਸਤ ਕਰਨੀ ਜ਼ਰੂਰ ਕੀਤੀ ਕਰਨੀ ਚਾਹੀਦੀ ਹੈ। jathedar ਹਰਪ੍ਰੀਤ ਸਿੰਘ ਹੁਰੀ ਸਿਆਸਤ ਚ ਆਏ ਨੇ, ਉਹ ਜ਼ਰੂਰ ਸਿਆਸਤ ਕਰਨ, ਲੇਕਿਨ ਇਹੋ ਜਿਹੇ ਪੱਧਰ ਤੇ ਨਾ ਡਿੱਗਣ ਜਿਹਦੇ 'ਚ ਕੋਈ ਅਸਲੀਅਤ ਨਹੀਂ, ਔਰ ਤੁਹਾਨੂੰ ਪਤਾ ਕਿ ਇਹਦੇ 'ਚ ਕੋਈ ਅਸਲੀਅਤ ਨਹੀਂ। ਮੈਂ ਤੁਹਾਨੂੰ ਉਹ ਸਟੇਟਮੈਂਟ ਦੇ ਆਪਣੇ ਲੈਕਚਰ ਜਾਂ ਸਪੀਚ ਦੇ ਲਿੰਕ ਵੀ ਭੇਜਾਂਗਾ ਔਰ ਮੈਂ ਬਾਰ-ਬਾਰ ਕਹਿੰਦਾ ਕਿ delhi gurdwara ਕਮੇਟੀ ਦਾ ਮੈਨੂੰ ਪ੍ਰੈਸ ਰਿਲੀਜ਼, ਪ੍ਰੈਸ ਨੋਟ ਦਿਖਾਇਆ ਜਾਵੇ ਜਿਹਦੇ 'ਚ ਅਸੀਂ ਡਿਮਾਂਡ ਕੀਤੀ ਹੋਵੇ ਕਿ veer bal diwas ਹੋਣਾ ਚਾਹੀਦਾ। ਇਹ ਝੂਠੋ ਝੂਠ ਹੈ। ਤਕਲੀਫ ਤੇ ਇਹ ਹੈ ਕਿ jathedar ਅਕਾਲ ਤਖਤ ਦੇ ਇਸ ਤੇ ਸੰਗਿਆਨ ਲਿਆ ਔਰ ਇਹ bjp ਨੂੰ ਜਾਂ ਸਰਕਾਰ ਦੇ ਪੱਖ ਨੂੰ ਪੁਖਤਾ ਕਰਨਾ ਚਾਹੁੰਦੇ ਨੇ ਔਰ ਸਾਡੇ ਮੂੰਹ ਤੇ ਗੱਲ ਪਾ ਰਹੇ ਨੇ। ਨੋਟ ਰੱਖਿਓ, ਇੱਕ ਇੱਕ ਸਬੂਤ ਸਾਡੇ ਕੋਲ ਹੈ ਔਰ ਲੀਗਲ ਐਕਸ਼ਨ ਵੀ ਅਸੀਂ ਲੈਣ ਜਾ ਰਹੇ ਹਾਂ।
ਭਾਰਤੀ ਜਨਤਾ ਪਾਰਟੀ ਨੂੰ ਵੀ ਅੱਜ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਨੀ ਪਈ। ਇਸ ਵਿੱਚ bjp ਨੇ ਆਪਣੇ ਤਿੰਨ ਸਿੱਖ ਚਿਹਰੇ ਮੂਹਰੇ ਕੀਤੇ। ਸੂਬਾਈ ਮੀਤ ਪ੍ਰਧਾਨ ਬਿਕਰਮਜੀਤ ਸਿੰਘ ਚੀਮਾ, ਮਨਜੀਤ ਸਿੰਘ ਰਾਏ, ਦਿਆਲ ਸਿੰਘ ਸੋਢੀ ਨੇ ਕਾਂਗਰਸ ਨੂੰ ਸਿੱਖ ਵਿਰੋਧੀ ਦਰਸਾਉਣ ਲਈ ਰੱਜ ਕੇ ਭੰਡਿਆ ਅਤੇ ਭਾਜਪਾ ਦੇ ਨਾਲ-ਨਾਲ ਪੀਐਮ modi ਦੇ ਕਸੀਦੇ ਪੜ੍ਹੇ। ਦੇਖੋ ਇਹ ਭਾਜਪਾ ਆਗੂ poster ਤੋਂ ਕਿਵੇਂ ਮੁਨਕਰ ਹੋਏ ਅਤੇ ਨਾਮ ਦੇ ਚੱਕਰ ਵਿੱਚ ਨਾ ਪੈਣ ਦੀ ਦੁਹਾਈ ਦਿੰਦੇ ਨਜ਼ਰ ਆਏ।
ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਉਸ ਸ਼ਹਾਦਤ ਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਸਿੱਖ ਪ੍ਰਧਾਨ ਮੰਤਰੀ ਵੀ ਹੋਏ, ਸੂਬੇ ਦੇ ਮੁੱਖ ਮੰਤਰੀ ਵੀ ਜਿਹੜੇ ਬੜੇ ਸਾਡੇ ਸਿੱਖ ਭਰਾ ਰਹੇ, ਪਰ ਕਦੇ ਵੀ ਕਿਸੇ ਨੇ ਇਸ ਵਿਸ਼ੇ ਤੇ ਕੰਮ ਨਹੀਂ ਕੀਤਾ। ਇਸ ਦਿਵਸ ਨੂੰ, ਇਸ ਦਿਹਾੜੇ ਨੂੰ veer bal diwas ਦੇ ਰੂਪ ਦੇ ਵਿੱਚ ਜਿਹੜਾ ਮਨਾਉਣ ਦਾ ਜਿਹੜਾ ਗੁਰੂ ਮਹਾਰਾਜ ਨੇ ਸੇਵਾ ਲਈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਜੀ, ਉਹਨਾਂ ਦੀ ਸਰਕਾਰ, ਉਹਨਾਂ ਤੇ ਆਸ਼ੀਰਵਾਦ ਕਰਕੇ ਉਹਨਾਂ ਨੂੰ ਬਲ ਬਖਸ਼ ਕੇ ਗੁਰੂ ਮਹਾਰਾਜ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਇਹ ਸੇਵਾ ਲਾਈ, ਜਿਨ੍ਹਾਂ ਨੇ ਛੱਬੀ ਦਸੰਬਰ ਨੂੰ veer bal diwas ਦੇ ਰੂਪ 'ਚ ਮਨਾਉਣ ਦਾ ਜਿਹੜਾ ਐਲਾਨ ਹੈ ਰਾਸ਼ਟਰੀ ਪੱਧਰ ਤੇ ਕੀਤਾ ਗਿਆ। ਔਰ ਇਸ ਦਿਨ ਛੱਬੀ ਦਸੰਬਰ ਨੂੰ ਦੇਸ਼ ਦੇ ਜਿਹੜੇ ਸਾਰੇ ਸੱਤ ਸੌ ਅਠਾਹਠ ਜ਼ਿਲ੍ਹਾ ਹੈੱਡਕੁਆਟਰ ਨੇ, ਸਰਕਾਰ ਵੱਲੋਂ ਸੱਤ ਸੌ ਅਠਾਹਠ ਜ਼ਿਲ੍ਹਾ ਹੈੱਡਕੁਆਟਰਾਂ ਦੇ ਨਾਲ ਨਾਲ ਤਹਿਸੀਲ ਪੱਧਰ ਤੇ ਸਾਰੇ ਦਫ਼ਤਰਾਂ ਦੇ ਵਿੱਚ, ਸਾਰੇ ਜਿਹੜੀ ਜਗ੍ਹਾ ਤੇ ਇਸ ਸਮਾਗਮਾਂ ਨੂੰ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਂਦਾ। ਔਰ ਇਸ ਦਿਨ ਜਿੰਨੀਆਂ ਦੇਸ਼ ਦੇ ਸੂਬੇ ਹੈ, ਉਹਨਾਂ ਸੂਬਿਆਂ ਦੇ ਵਿੱਚ ਉੱਥੋਂ ਦੀਆਂ ਲੋਕਲ ਭਾਸ਼ਾਵਾਂ ਦੇ ਵਿੱਚ, ਕਿਉਂਕਿ ਹੁਣ ਜਿਹੜੇ ਦੇਸ਼ ਦੇ ਬਾਕੀ ਸੂਬੇ ਆ, ਉੱਤਰੀ ਭਾਰਤ ਨੂੰ ਛੱਡ ਕੇ ਸਾਊਥ ਦੇ ਜਿਹੜੇ ਸੂਬੇ ਆ ਜਾਂ ਦੇਸ਼ ਦੇ ਬਾਕੀ ਸੂਬੇ ਆ, ਉੱਥੇ ਉੱਥੋਂ ਦੀਆਂ ਲੋਕਲ ਭਾਸ਼ਾਵਾਂ ਤੋਂ ਬਿਨਾਂ ਪੰਜਾਬੀ ਨੂੰ ਉਹ ਬਹੁਤਾ ਸਮਝਦੇ ਨਹੀਂ। ਦੇਸ਼ ਦੇ ਵਿੱਚ ਸਰਕਾਰ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਉੱਥੋਂ ਦੀਆਂ ਲੋਕਲ ਭਾਸ਼ਾਵਾਂ ਦੇ ਵਿੱਚ ਇਸ ਜਿਹੜਾ ਦਿਹਾੜਾ ਹੈ ਇਸ ਨੂੰ ਮਨਾਇਆ ਜਾਊਗਾ। ਔਰ ਇਹ ਬੜਾ ਵੱਡਾ ਉਪਰਾਲਾ, ਤੁਸੀਂ ਕਦੇ ਆਪਣੇ ਦਿਮਾਗ 'ਚ ਇਸ ਦੀ ਵਿਉਂਤਬੰਦੀ ਕਰਕੇ ਵੇਖਿਓ ਕਿ ਉਸ ਦਿਨ ਦੇਸ਼ ਦੇ ਰੇਲਵੇ ਸਟੇਸ਼ਨਾਂ ਤੇ, ਉਸ ਦਿਨ ਦੇਸ਼ ਦੇ ਪੈਟਰੋਲ ਪੰਪਾਂ ਤੇ, ਉਸ ਦਿਨ ਜਿੰਨੀਆਂ ਵੱਡੀਆਂ ਸਥਾਨ ਨੇ ਉਹਨਾਂ ਸਥਾਨਾਂ ਤੇ ਉਸ ਦਿਨ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੇ ਜਿਹੜਾ ਫਲੈਕਸ, ਜਿਹੜੇ ਚਿੱਤਰ ਨੇ ਉਹ ਲਾ ਕੇ ਉਹਨਾਂ ਨੂੰ ਸਰਧਾ ਸੁਮਨ ਭੇਟ ਕੀਤੇ ਜਾਂਦੇ ਆ। ਔਰ ਇਹਦੇ ਨਾਲ ਜਿਹੜਾ ਹੈ, ਕਿਉਂਕਿ ਉਹਨਾਂ ਭਾਸ਼ਾਵਾਂ ਦੇ ਵਿੱਚ ਲੋਕਲ ਹੋਣ ਕਰਕੇ ਉੱਥੋਂ ਦੇ ਬੱਚਿਆਂ ਦਾ ਇੰਟਰਸਟ ਪੈਦਾ ਹੁੰਦਾ ਕਿ ਹੋਇਆ ਕੀ ਸੀ ਇਸ ਦਿਨ, ਇਹ ਸ਼ਹਾਦਤ ਕਿਉਂ ਹੋਈ ਸੀ। ਔਰ ਛੋਟੇ ਸਾਹਿਬਜ਼ਾਦੇ ਸੱਤ ਸਾਲ ਤੇ ਨੌ ਸਾਲ ਦੀ ਉਮਰ, ਜਦੋਂ ਬੱਚਿਆਂ ਦੀ ਖੇਡਣ ਮੱਲਣ ਦੀ ਉਮਰ ਹੁੰਦੀ ਆ ਅੱਜ ਦੇ ਸਮੇਂ ਦੇ ਵਿੱਚ, ਉਸ ਸਮੇਂ ਦੇ ਵਿੱਚ ਦੇਸ਼ ਬਾਰੇ ਬੱਚੇ ਸੋਚਦੇ ਵੀ ਨਹੀਂ। ਉਹ ਬੱਚੇ ਜਿਹੜੇ ਸਾਹਿਬਜ਼ਾਦੇ ਸਾਡੇ ਸੀ ਉਹ ਕਿੰਨੇ ਪਰਪੱਕ ਸੀ, ਉਹਨਾਂ ਦੀ ਸਿੱਖਿਆ, ਉਹਨਾਂ ਤੇ ਕਿੰਨੀ ਕਿਰਪਾ ਸੀ ਕਿ ਉਹਨਾਂ ਨੇ ਦੇਸ਼ ਤੇ ਕੌਮ ਦੀ ਖਾਤਰ ਸਾਰੇ ਲਾਲਚਾਂ ਨੂੰ ਲੱਤ ਮਾਰ ਕੇ ਦੇਸ਼ ਤੇ ਕੌਮ ਦੇ ਲਈ ਸ਼ਹੀਦੀ ਪ੍ਰਾਪਤ ਕਰਨ ਨੂੰ ਪਹਿਲ ਦਿੱਤੀ। ਇਹ ਸਾਡੇ ਦੇਸ਼ ਦੇ ਬੱਚਿਆਂ ਨੂੰ ਪਤਾ ਲੱਗਣ ਲੱਗਿਆ ਜਿਸ ਤੋਂ ਦੇਸ਼ ਜਿਸ ਦਿਨ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਨੇ ਇਸ ਵਿਸ਼ੇ ਨੂੰ ਲੈ ਕੇ ਛੱਬੀ ਦਸੰਬਰ ਨੂੰ veer bal diwas ਦੇ ਰੂਪ 'ਚ ਮਨਾਉਣਾ ਸ਼ੁਰੂ ਕੀਤਾ ਹੈ। ਉਸ ਗੱਲ ਦੇ ਲਈ ਇਹ ਮੈਂ ਸਮਝਦਾ ਇੱਕ ਬਹੁਤ ਹੀ ਅੱਛਾ ਜਿਹੜਾ ਉਪਰਾਲਾ ਹੈ ਇਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਦੇਸ਼ ਦੀ ਸਰਕਾਰ ਨੇ ਕੀਤਾ ਹੈ। ਇਹ ਵੱਖਰੀ ਗੱਲ ਹੈ ਕਿ ਵਿਰੋਧੀ ਪਾਰਟੀਆਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੀ ਕੌਮ ਨੂੰ ਬੜੇ ਵੱਡੇ ਵੱਡੇ ਜ਼ਖਮ ਦਿੱਤੇ ਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਲੋਕਾਂ ਨੂੰ ਜਰਾਇਮ ਪੇਸ਼ਾ ਤੱਕ ਕਿਹਾ ਗਿਆ ਕਿ ਇਹ ਜਰਾਇਮ ਪੇਸ਼ਾ ਲੋਕ ਨੇ। ਇਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਸਾਨੂੰ ਅੱਤਵਾਦੀ ਤੇ ਵੱਖਵਾਦੀ ਉਹਨਾਂ ਪਾਰਟੀ ਦੇ ਲੋਕਾਂ ਵੱਲੋਂ ਐਲਾਨਿਆ ਗਿਆ, ਜਦ ਕਿ ਸਿੱਖਾਂ ਤੋਂ ਵੱਡਾ ਦੇਸ਼ ਭਗਤ ਕੋਈ ਦੇਸ਼ ਦੇ ਵਿੱਚ ਅੱਜ ਤੱਕ ਹੋਇਆ ਨਹੀਂ ਤੇ ਨਾ ਸ਼ਾਇਦ ਅਗਲੇ ਸਮੇਂ ਦੇ ਵਿੱਚ ਹੋ ਸਕੇ, ਕਿਉਂਕਿ ਸਾਡੇ ਡੀਐਨਏ ਦੇ ਵਿੱਚ ਹੀ ਦੇਸ਼ ਭਗਤੀ ਹੈ। ਔਰ ਚੁਰਾਸੀ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਜਿਹੜੇ ਹੈ, ਉਹ ਇਕੱਲੇ ਸਿੱਖਾਂ ਦੇ ਨਹੀਂ, ਸਾਰੇ ਧਰਮਾਂ ਦਾ ਉਹ ਧਾਰਮਿਕ ਸਥਾਨ, ਆਸਥਾ ਦਾ ਸਥਾਨ, ਉਸ ਨੂੰ ਟੈਂਕਾਂ ਤੋਪਾਂ ਨਾਲ ਜਿਨ੍ਹਾਂ ਲੋਕਾਂ ਨੇ ਢਾਇਆ। ਚੁਰਾਸੀ ਦੇ ਵਿੱਚ ਜਿਸ ਤਰ੍ਹਾਂ ਦੇਸ਼ ਦੇ ਵਿੱਚ ਸਾਡੇ ਲੋਕਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ, ਜਿਉਂਦੇ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਉਹ ਪਾਰਟੀ ਦੇ ਲੋਕ। ਔਰ ਜਿਸ ਤਰ੍ਹਾਂ ਉਸ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਸਾਡੇ ਧਰਮ ਦੇ ਲੋਕਾਂ ਨੂੰ, ਸਾਡੇ ਲੋਕਾਂ ਨੂੰ ਤਸੀਹੇ ਦਿੱਤੇ ਗਏ, ਉਹ ਅੱਜ ਤੱਕ ਭੁੱਲੇ ਨਹੀਂ। ਅੱਜ ਉਹੀ ਲੋਕ ਭਾਰਤੀ ਜਨਤਾ ਪਾਰਟੀ ਤੇ ਸਵਾਲ ਖੜੇ ਕਰ ਰਹੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਤੇ ਸਵਾਲ ਕਰ ਰਹੇ ਆ। ਮੈਂ ਉਹਨਾਂ ਲੋਕਾਂ ਨੂੰ ਇੱਕ ਸਲਾਹ ਦੇਣੀ ਚਾਹੂੰਗਾ, ਕਾਂਗਰਸ ਪਾਰਟੀ ਦੇ ਉਹਨਾਂ ਲੋਕਾਂ ਨੂੰ, ਕਿ ਇਹ ਸ਼ਹੀਦੀ ਦਿਹਾੜੇ ਚੱਲਦੇ ਆ, ਇਸ ਸਮੇਂ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ।